ਸ਼੍ਰੀ ਫਤਿਹਗੜ੍ਹ ਸਾਹਿਬ ਜੋੜ ਮੇਲ ਤੋਂ ਆ ਰਹੀ ਟਰੈਕਟਰ ਟਰਾਲੀ ਦੇ ਹੇਠਾਂ ਇੱਕ ਗਿਆਰਾਂ ਸਾਲਾਂ ਲੜਕੀ ਦੀ ਆਉਣ ਦੇ ਨਾਲ ਮੌਤ ਹੋ ਗਈ ਹੈ। ਰਿਸ਼ਤੇਦਾਰਾਂ ਦੇ ਕੋਲ ਇਹ ਲੜਕੀ ਛੁੱਟੀਆਂ ਕੱਟਣ ਆਈ ਹੋਈ ਸੀ। ਮ੍ਰਿਤਕ ਲੜਕੀ ਦੇ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਮ੍ਰਿਤਕ ਜਸਮੀਤ ਕੌਰ ਐਕਟਿਵਾ ਦੇ ਪਿੱਛੇ ਬੈਠੀ ਸੀ। ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਉਹਨਾਂ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ, ਜਿਸ ਦੌਰਾਨ ਉਹ ਜ਼ਰੂਰ ਜਾ ਕੇ ਖਤਾਨਾਂ ਦੇ ਵਿੱਚ ਡਿੱਗ ਪਏ ਅਤੇ ਜਸਮੀਤ ਕੌਰ ਟਰੈਕਟਰ ਦੇ ਟਾਇਰ ਦੇ ਨੀਚੇ ਆ ਗਈ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ।
ਇਹ ਤੋਲੇ ਵਾਲੇ ਦੇ ਨੇ ਜੀ, ਮੇਰੇ ਨਾਲ ਸੀਗੇ ਸਕੂਟੀ 'ਤੇ। ਇਹ ਛੁੱਟੀਆਂ 'ਚ ਆਏ ਸੀ ਜੀ ਵੈਸੇ, ਅਤੇ ਉੱਧਰੋਂ ਮੈਂ ਰੋਟੀ ਦੇ ਪੁਲਾਂ ਤੋਂ ਲੈ ਕੇ ਜਾ ਰਿਹਾ ਸੀ ਜੀ।
ਸਕੂਟਰੀ ਤੇ? ਅੱਛਾ।
ਉੱਧਰੋਂ ਟਰੈਕਟਰ ਬਹੁਤ ਜ਼ਿਆਦਾ ਸਪੀਡ 'ਤੇ ਆ ਰਹੇ ਸੀ। ਦੋ ਤਾਂ ਪਹਿਲਾਂ ਹੀ ਲੱਗੇ ਹੋਏ ਸੀ ਲਾਈਨਾਂ 'ਚ, ਓਵਰਟੇਕ ਕਰ ਰਹੇ ਸੀ ਜੀ। ਤੀਜੇ ਨੇ ਹੋਰ ਓਵਰਟੇਕ ਕਰਕੇ ਜੀ ਢੰ ਸਾਨੂੰ ਝੰਡੀ ਨਾਲ ਕਹਿੰਦਾ ਵੀ ਸਾਈਡ 'ਤੇ ਕਰ ਲਓ ਜੀ। ਹੁਣ ਪ- ਮੈਂ ਪਹਿਲਾਂ ਹੀ ਸਾਈਡ ਤੋਂ ਚਿੱਟੀ ਲਾਈਨ ਤੋਂ ਵੀ ਥੱਲੇ ਸੀਗਾ ਜੀ, ਫੇਰ ਵੀ ਮੇਰੇ ਉੱਤੇ ਚੜ੍ਹਾ ਕੇ ਲੰਘ ਗਿਆ ਜੀ।
ਇਹ ਕਿਹੜੀ ਜਗ੍ਹਾ ਦੀ ਗੱਲ ਹੈ ਜੀ?
ਖਟੜਾ ਪੈਲਸ ਲੰਘ ਕੇ ਜੀ, ਖੁਰਦ ਤੋਂ ਉਰਾਂ ਹੈ ਜੀ।
ਕੱਦੂਪੁਰ ਦੇ ਕੋਲੇ।
ਖੈਦੂਪੁਰ ਲੰਘ ਕੇ, ਹਾਂ ਜੀ।
ਤੁਸੀਂ ਕਾਹਦੇ ਤੇ ਸੀ?
ਐਕਟਿਵਾ 'ਤੇ ਸੀ ਜੀ।
ਗੁੜੀਆ ਪਿੱਛੇ ਬੈਠੀ ਸੀ?
ਹਾਂਜੀ ਹਾਂਜੀ।
ਦੋਨੇ ਹੀ ਸੀ?
ਦੋਨੇ ਹੀ ਸੀ।
ਤੇ ਫਿਰ ਇਹ ਸਕੂਟਰੀ ਤੋਂ ਗਿਰ ਗਈ?
ਹਾਂਜੀ, ਮੈਂ ਵੀ ਡਿੱਗਿਆ ਜੀ।
ਟਰੈਕਟਰ ਆ ਗਿਆ?
ਜਦੋਂ ਟਰੈਕਟਰ ਆ ਗਿਆ ਜੀ, ਮੈਂ ਬ੍ਰੇਕ ਲਾਤੇ ਜੀ। ਮੈਂ ਬੁੜਕ ਕੇ ਖਤਾਨਾ 'ਚ ਡਿੱਗਿਆ ਜੀ, ਇਹ ਜਦੀ ਟਰੈਕਟਰ ਇਹਦੇ ਉੱਤੇ ਚੜ੍ਹ ਗਿਆ ਜੀ।
ਠੀਕ ਹੈ।
ਬਹੁਤ ਬਾਅਦ 'ਚੋਂ ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ ਵੀ, ਮੁੰਡੇ ਬਹੁਤ ਕੱਦੂਪੁਰ ਦੇ ਸਾਰੇ ਜਾਣਦੇ ਸੀ, ਉਹ ਸਾਰੇ ਲੈ ਕੇ ਭੱਜ ਕੇ ਮੋਟਰਸਾਈਕਲ ਰੋਕਣ ਦੀ ਕੋਸ਼ਿਸ਼ ਕੀਤੀ, ਲੱਭ ਜੂਗਾ, ਕੋਈ ਲੱਭਿਆ ਨਹੀਂ ਜੀ।
ਗੁੜੀਆ ਦੇ ਸਿਰ ਤੇ
ਹਾਂ, ਟਾਇਰ ਚੜ੍ਹਿਆ ਜੀ।
ਟਰੈਕਟਰ ਇਕੱਲਾ ਸੀ ਕਿ ਟਰਾਲੀ ਨਾਲ ਸੀ?
ਟਰਾਲੀ ਟਰੈਕਟਰ ਦੋਨੇ ਸੀ ਜੀ।
ਕਿੰਨੀ ਉਮਰ ਹੈ ਗੁੜੀਆ ਦੀ?
ਤੇਰਾਂ ਤੇਰਾਂ ਸਾਲ ਦੇ ਏੜੇ ਗੇੜ ਹੋਊ ਜੀ।
ਕਿਹੜੀ ਕਲਾਸ ਪੜ੍ਹਦੀ ਹੈ?
ਫੋਰਥ 'ਚ।
ਇਹਦੇ ਮਾਤਾ ਮਾਤਾ ਪਿਤਾ ਨੂੰ ਦੱਸਤਾ ਤੁਸੀਂ?
ਹਾਂਜੀ, ਫਾਦਰ ਨੂੰ ਦੱਸਤਾ ਜੀ, ਮਦਰ ਨੂੰ ਨਹੀਂ ਦੱਸਿਆ ਜੀ।
ਪਿੰਡ ਕਿਹੜਾ ਗੁੜੀਆ ਦਾ?
ਤੋਲੇ ਵਾਲਾ ਜੀ।
ਇਹ ਕਿੰਨੇ ਭੈਣ ਭਰਾ ਨੇ ਬੱਚੇ?
ਮੈਂ ਬ੍ਰਦਰ ਸਿਸਟਰ ਨੇ ਜੀ।
ਬ੍ਰਦਰ ਇਹਦਾ ਛੋਟਾ ਵੱਡਾ?
ਹਾਂ ਜੀ, ਛੋਟਾ ਜੀ।
ਕੀ ਇਨਸਾਫ ਮੰਗਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਤਾਂ ਜੀ ਹੁਣ ਪਹਿਲੀ ਗੱਲ ਤਾਂ ਵੀ ਟਰੈਕਟਰਾਂ ਨੂੰ ਪਹਿਲੀ ਗੱਲ ਇਹ ਕਹਿਣੀ ਚਾਹੀਦੀ ਆ ਕਿ ਡੈਕ ਲਾ ਕੇ ਛੱਡੀ ਜਾਂਦੇ ਨੇ ਜੀ, ਕੋਈ ਦੇਖਦਾ ਨਹੀਂ ਹੈਗਾ। ਬਹੁਤ ਕੋਸ਼ਿਸ਼ ਕਰਦੇ ਆ। ਆਪਣਾ ਅੱਡੇ 'ਤੇ ਰੋਡ 'ਤੇ ਹੋਟਲ ਆ, ਹਲਵਾਈ ਦੀ ਦੁਕਾਨ ਆ ਜੀ, ਉੱਥੇ ਵੀ ਐਂ ਅੱਧਾ ਅੱਧਾ ਘੰਟਾ ਖੜ੍ਹ ਕੇ ਸੜਕ ਕ੍ਰੋਸ ਕਰਨੀ ਪੈਂਦੀ ਹੈ ਜੀ। ਬਹੁਤ ਜ਼ਿਆਦਾ ਦਵਲ ਕੇ ਰੱਖਦੇ ਨੇ ਜੀ, ਕੋਈ ਕਿਸੇ ਨੂੰ ਸੁਣ ਨਹੀਂ ਰਿਹਾ, ਬਸ ਬੇਤਗਾਦ ਖਿੱਚੀ ਫਿਰਦੇ ਨੇ ਜੀ ਟਰੈਕਟਰ ਜੀ।
ਜਿੱਥੇ।
ਜੀ ਅ, ਭੂਆ ਕੋਲੇ ਗਈ ਹੋਈ ਸੀ ਜੀ, ਮੇਰੀ ਬੇਟੀ ਕੋਲੇ, ਤੇ ਉਹਦਾ ਭਰਾ ਲੈ ਕੇ ਆਇਆ, ਮਾਛੜ ਲੈ ਕੇ ਆਇਆ ਸੀ ਮਾਛੜ। ਤੇ ਆ ਮੰਨ ਲਓ ਲਵਾਣਾ ਕੱਦੂ ਟੱਪ ਕੇ ਟਰੈਕਟਰ ਵਾਲੇ ਆਏ, ਕੱਟ ਮਾਰਿਆ, ਸਕੂਟਰੀ ਦਾ ਖਜ਼ਾਨਾ ਜਾ ਕੇ ਦੀ ਬੇਟੀ ਸੜਕ ਤੇ ਗਿਰ ਗਈ, ਉਹਦੇ ਉੱਤੇ ਟਾਇਰ ਲੱਗ ਗਿਆ।
ਮੌਕੇ ਤੇ ਡੈੱਡ ਹੋ ਗਈ?
ਮੌਕੇ ਤੇ ਡੈੱਡ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸਭਾ ਦੇ ਵਿੱਚ ਪਏ ਨੇ?
ਸਭਾ ਵਿੱਚ ਮਾਹੌਲ ਖਰਾਬ ਹੈ, ਜਿਹੜੇ ਜਵਾਕਾਂ ਨੂੰ ਆਪਾਂ ਭੇਜਦੇ ਹਾਂ ਟਰੈਕਟਰ ਲੈ ਕੇ, ਬਹੁਤ ਮਾੜੀ ਗੱਲ ਆ। ਨਾ ਇਹਨਾਂ ਦੇ ਤਰੀਕੇ ਵੱਜਦੇ ਹੀ ਆਉਂਦੇ ਨੇ, ਕੋਈ ਇਹ ਮੇਲਾ ਬਣਾਇਆ ਹੋਇਆ ਲੋਕਾਂ ਨੇ ਤਾਂ ਜੀ।
ਕਿੰਨੇ ਬੱਚੇ ਸੀ ਜੀ ਪਿੱਛੇ?
ਬੱਚੇ ਦਾ ਦੋਏ ਅਹ, ਮ- ਮਾਛੜਾਰ ਹੋਈ ਸੀ, ਸਮਝ ਲਓ ਭਾਣਜੀ ਲੱਗਦੀ ਆ।
ਕਿੰਨੇ ਭੈਣ ਭਾਈ ਨੇ ਜੀ ਕੁੜੀ ਦੇ?
ਅਹ ਦੋ ਭੈਣ ਭਾਈ ਨੇ ਜੀ।
ਵੱਡੀ ਬੇਟੀ ਦੀ, ਛੋਟਾ ਬੇਟਾ।
ਹਾਂਜੀ, ਸਾਡਾ ਨਾ ਬਾਬਾ ਮੋਤੀ ਮਹਿਰਾ ਦੀ ਯਾਦ 'ਚ ਅੱਜ ਦੁੱਧ ਦਾ ਲੰਗਰ ਲਾਇਆ ਹੋਇਆ ਸੀ ਜੀ।
ਠੀਕ ਹੈ।
ਜਦ ਸਾਨੂੰ ਪਤਾ ਲੱਗਿਆ ਜੀ ਉੱਥੇ ਇੱਕਣ ਗੁੜੀਆ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ ਸਾਡੇ ਗੁਰਦੀਪ ਸਿੰਘ ਦਾ, ਅਸੀਂ ਉਸੇ ਟਾਈਮ ਲੰਗਰ ਛੱਡ ਕੇ ਭੱਜੇ ਜੀ।
ਹੂੰ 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 ਠੀਕ ਹੈ।
ਇਹ ਖੱਟੜਾ ਪੈਲਸ ਦੇ ਸਾਹਮਣੇ ਹੋਇਆ ਜੀ।
ਹੂੰ
ਦੋ ਲਾਈਨਾਂ ਤਾਂ ਟਰੈਕਟਰਾਂ ਦੀਆਂ ਲੱਗੀਆਂ ਵੀਆਂ ਨੇ ਜੀ।
ਹੂੰ
ਨਗਰ ਕੀਰਤਨ ਜਾ ਰਿਹਾ ਜੀ ਓਵਰਟੇਕ 'ਚ ਜੀ।
ਹੂੰ ਮੇਰੇ ਤੋਂ ਨਹੀਂ।
ਤੀਜੇ ਪਾਸੇ ਓਵਰਟੇਕ ਇੱਕ ਹੋਰ ਜੌਂਡੀਅਰ ਟਰੈਕਟਰ ਕਰ ਰਿਹਾ ਜੀ।
ਹੂੰ
ਜੌਂਡੀਅਰ ਟਰੈਕਟਰ ਵਾਲੇ ਨੇ ਨਾ ਜੀ ਉਹ ਗੁੱਡੀ ਇਹ ਸਾਈਡ ਤੇ ਨੂੰ ਸਿੱਟ ਗਿਆ ਜੀ ਖਤਾਨੀ ਇਹਨੂੰ ਜੀ, ਸੜਕ ਤੇ ਕੁੜੀ ਗਿਰ ਗਈ ਜੀ, ਇਹਦੇ ਉੱਪਰ ਟਰਾਲੀ ਦਾ ਟਾਇਰ ਲੰਘ ਗਿਆ ਜੀ।
ਹੂੰ ਹੂੰ।
ਇਹਦੇ ਨਾਲ ਟਰੈਕਟਰ ਵਾਲਿਆਂ ਤੇ ਭਾਈ ਬਹੁਤ ਉਹ ਕਰਿਆ ਜਾਵੇ ਜੀ, ਨੱਥ ਪਾ- ਪਾਉਣੀ ਚਾਹੀਦੀ ਆ ਜੀ ਇਹਨਾਂ ਤੇ, ਭਜਾਉਂਦੇ ਬਹੁਤ ਨੇ ਜੀ।
ਇਸ ਮੌਕੇ ਤੇ ਨਾਭਾ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਜਸਮੀਤ ਕੌਰ ਨੂੰ ਸਾਡੇ ਕੋਲ ਲਿਆਂਦਾ ਗਿਆ ਸੀ, ਉਸ ਦੀ ਮੌਤ ਹੋ ਚੁੱਕੀ ਹੈ।
ਅ, ਇਹ ਇੱਕ ਬ੍ਰੌਡ ਡੈਡ ਕੇਸ ਆਇਆ, ਐਕਸੀਡੈਂਟ ਕੇਸ ਹੈ। ਗੁੜੀਆ ਦਾ ਨਾਮ ਹੈ ਜਸਮੀਤ ਕੌਰ, ਗਿਆਰਾਂ ਸਾਲ ਦੀ ਬੱਚੀ ਹੈ।
ਕੀ ਕਹਿੰਦੇ, ਕਿਵੇਂ ਐਕਸੀਡੈਂਟ ਹੋਇਆ?
ਇਹ ਸਕੂਟੀ ਤੇ ਜਾ ਰਹੇ ਸੀ, ਇਹਨਾਂ ਦਾ ਟਰੈਕਟਰ ਨਾਲ ਐਕਸੀਡੈਂਟ ਹੋਇਆ।
ਕਿਹੜੀ ਜਗ੍ਹਾ ਜੀ?
ਇਹ ਨਾਭਾ ਪਾਤੜਾਂ ਰੋਡ ਤੇ ਖੱਟੜਾ ਪੈਲੇਸ ਕੋਲ।
ਤੁਹਾਡੇ ਕੋਲ ਬਰੋਡ ਡੈਡ ਆਈ ਹੈ?
ਸਾਡੇ ਕੋਲ ਬ੍ਰੌਡ ਡੈਡ ਹੈ ਜੀ।
ਤੇ ਹੁਣ ਕੀ ਕਰ ਰਹੇ ਹੋ?
ਹੁਣ ਮੋਰਚਰੀ 'ਚ ਸ਼ਿਫਟ ਕਰੀਏ ਤੇ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ।
ਖੈਰ, ਹੁਣ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ, ਬਾਕੀ ਪੁਲਿਸ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV ਪੰਜਾਬੀ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।